ਜੂਨ 1984 ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਏ ਉਸ ਵੇਲੇ ਦੀ ਸਰਕਾਰ ਦੁਆਰਾ ਹਮਲੇ ਦਾ ਘੱਲੂਘਾਰਾ ਅੱਜ ਸਿੱਖ ਕੌਮ ਵੱਲੋਂ ਮਨਾਇਆ ਜਾ ਰਿਹਾ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਿਹੜੇ ਉਸ ਵੇਲੇ ਸ਼ਹੀਦ ਹੋਏ ਸੀ, ਸ਼ਹੀਦਾਂ ਨੂੰ ਯਾਦ ਕਰਦੇ ਹੋਏ ਕੱਲ ਅਖੰਡ ਪਾਠ ਰਖਵਾਏ ਗਏ ਅਤੇ ਅੱਜ ਉਹਨਾਂ ਦੇ ਭੋਗ ਪਾਏ ਗਏ। ਸੋ ਦਲ ਖਾਲਸਾ ਵੱਲੋਂ ਅੱਜ ਘੱਲੂਘਾਰੇ ਨੂੰ ਲੈ ਕੇ ਬੰਦ ਦਾ ਐਲਾਨ ਕਰ ਦਿੱਤਾ ਗਿਆ ਸੀ। ਸੋ Amritsar ਦੇ ਹਾਲ ਬਾਜ਼ਾਰ ਦੇ ਬਾਹਰ ਅਸੀਂ ਖੜੇ ਹਾਂ, ਜਿੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ Amritsar ਦੇ ਆਲਾ ਪੁਲਿਸ ਅਧਿਕਾਰੀ ਮੌਕੇ ਤੇ ਤੈਨਾਤ ਹੈ। ਹਾਲਾਂਕਿ ਲੋਕਾਂ ਵੱਲੋਂ ਵੀ ਇਸ ਘੱਲੂਘਾਰੇ ਨੂੰ ਲੈ ਕੇ ਸਹਿਯੋਗ ਜ਼ਰੂਰ ਮਿਲਦਾ ਨਜ਼ਰ ਆ ਰਿਹਾ। ਹੁਣ ਤੱਕ ਦੇ ਹਾਲ ਬਾਜ਼ਾਰ ਸਭ ਤੋਂ ਜਿਹੜਾ ਇਹ ਭੀੜ ਭਾੜ ਵਾਲਾ ਏਰੀਆ, ਦੁਕਾਨਾਂ ਇਸ ਜਗ੍ਹਾ ਤੇ ਬਹੁਤ ਹੈ। ਸੋ ਲੋਕਾਂ ਵੱਲੋਂ ਵੀ ਇਹ ਜਿਹੜਾ ਸਹਿਯੋਗ ਦਲ ਖਾਲਸਾ ਨੂੰ ਮਿਲਦਾ ਜ਼ਰੂਰ ਨਜ਼ਰ ਆ ਰਿਹਾ। ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਦੁਕਾਨਾਂ ਪੂਰੀ ਤਰ੍ਹਾਂ ਨਾਲ ਬੰਦ ਹੈ। ਸੋ ਆਲਾ ਅਧਿਕਾਰੀ ਵੀ ਸਾਡੇ ਨਾਲ ਮੌਜੂਦ ਹੈ, ਅਸੀਂ ਗੱਲ ਕਰਾਂਗੇ। ਸਰ, ਅੱਜ ਘੱਲੂਘਾਰੇ ਨੂੰ ਲੈ ਕੇ ਕੀ ਕੀ ਪ੍ਰਬੰਧ ਜਿਹੜੇ ਕੀਤੇ ਗਏ ਹੈ, ਕਿੰਨੀ ਫੋਰਸ ਤੈਨਾਤ ਕੀਤੀ ਗਈ?
ਇਹ ਸਾਡੇ ਮਾਨਯੋਗ ਸੀਪੀ ਸਾਹਿਬ ਦੇ ਜਿਹੜੇ ਦਿਸ਼ਾ ਨਿਰਦੇਸ਼ਾਂ ਹੇਠ ਆਪਾਂ ਜਿਹੜੀ ਆ ਘੱਲੂਘਾਰੇ ਦੇ ਸੰਬੰਧ ਦੇ ਵਿੱਚ ਸਫੀਸ਼ੀਐਂਟ ਫੋਰਸ ਜਿਹੜੀ ਹੈ ਤੈਨਾਤ ਕੀਤੀ ਹੋਈ ਆ। ਸਫੀਸ਼ੀਐਂਟ ਨਾਕੇ ਲੱਗੇ ਹੋਏ, ਪੈਟਰੋਲਿੰਗ ਲੱਗੀਆਂ ਹੋਈਆਂ ਨੇ ਔਰ ਸਾਰੇ ਸਾਡੇ ਅਫਸਰ ਔਰ ਐਸਐਚਓ ਸਾਹਿਬਾਨ ਸਾਰੇ ਬਾਹਰ ਨੇ ਜੀ।
ਜੇ ਗੱਲ ਕਰੀਏ ਤੇ ਅੱਜ ਦਲ ਖਾਲਸਾ ਵੱਲੋਂ ਬੰਦ ਦਾ ਵੀ ਐਲਾਨ ਕੀਤਾ ਗਿਆ ਹੈ, ਕੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਨਹੀਂ, ਦਲ ਖਾਲਸਾ ਨੇ ਬੰਦ ਦਾ ਐਲਾਨ ਕੀਤਾ, ਪਰ ਲੋਕਾਂ ਨੇ ਆਪਣੇ ਲੈਵਲ ਤੇ ਹੀ ਜਿਹੜਾ ਵਾ ਉਹ ਬੰਦ ਬਾਰੇ ਉਹਨਾਂ ਨੇ ਕਿਹਾ ਵੀ ਅਸੀਂ ਬਾਜ਼ਾਰ ਨੂੰ ਬੰਦ ਰੱਖਾਂਗੇ। ਉਹ ਹਰ ਸਾਲ ਹੀ ਜਿਹੜਾ ਹੈ 6 ਜੂਨ ਨੂੰ ਜਿਹੜੇ ਹੈ ਜਿੰਨੇ ਐਸੋਸੀਏਸ਼ਨਾਂ ਵਾਲੇ ਆਪਣੇ ਲੈਵਲ ਤੇ ਹੀ ਬਾਜ਼ਾਰ ਨੂੰ ਬੰਦ ਰੱਖਦੇ ਆ।
ਜੇ ਕੁਝ ਗੱਲ ਕਰੀਏ ਤੇ Punjab ਪੁਲਿਸ ਤੋਂ ਇਲਾਵਾ ਹੋਰ ਵੀ ਕੰਪਨੀਆਂ ਨੂੰ ਤੈਨਾਤ ਕੀਤਾ ਗਿਆ?
ਹਾਂਜੀ, ਪੈਰਾਮਿਲਟਰੀ ਫੋਰਸ ਵੀ ਆਈ ਹੋਈ ਹੈ, ਪੈਰਾਮਿਲਟਰੀ ਫੋਰਸ ਵੀ ਤੈਨਾਤ ਔਰ ਸਾਡੇ ਜ਼ਿਲ੍ਹਾ ਪੁਲਿਸ ਔਰ ਬਾਕੀ ਡਿਸਟ੍ਰਿਕਟਸ ਤੋਂ ਪੁਲਿਸ ਵੀ ਆਈ ਹੋਈ ਹੈ ਜੀ ਇੱਥੇ।
ਸੋ ਪੈਰਾਮਿਲਟਰੀ ਫੋਰਸ ਵੀ ਤੈਨਾਤ ਹੈ। ਸੋ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਹਾਲ ਬਾਜ਼ਾਰ ਦੀ ਤਸਵੀਰਾਂ। ਅਸੀਂ ਹਾਲ ਬਾਜ਼ਾਰ ਦੇ ਵਿੱਚ ਜਿਹੜਾ ਦਾਖਲ ਹੋਏ ਆ। ਸੋ ਦੁਕਾਨਾਂ ਪੂਰੀ ਤਰ੍ਹਾਂ ਨਾਲ ਬੰਦ ਹੈ। ਦਲ ਖਾਲਸਾ ਨੂੰ ਲੋਕਾਂ ਦਾ ਸਹਿਯੋਗ ਮਿਲਦਾ ਜ਼ਰੂਰ ਨਜ਼ਰ ਆ ਰਿਹਾ, ਕਿਉਂਕਿ ਜਿਹੜਾ ਘੱਲੂਘਾਰਾ ਅੱਜ ਮਨਾਇਆ ਜਾ ਰਿਹਾ ਸਿੱਖ ਕੌਮ ਵੱਲੋਂ, ਹਾਲਾਂਕਿ ਹੁਣੇ ਹੀ ਜਿਹੜੇ ਪਾਠ ਦੇ ਭੋਗ ਪਾਏ ਗਏ, ਉੱਥੇ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਵੱਲੋਂ ਸੰਦੇਸ਼ ਵੀ ਜਾਰੀ ਕੀਤਾ ਗਿਆ। ਸੋ ਉੱਥੇ ਕਈ ਸਿੱਖ ਸੰਗਠਨ, ਦਲ ਖਾਲਸਾ ਦੇ ਨਾਲ ਨਾਲ ਅਕਾਲੀ ਦਲ Amritsar ਵੀ ਇਸ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਮੌਜੂਦ ਰਿਹਾ ਸੀ। ਸੋ ਪੁਲਿਸ ਦੁਆਰਾ ਪੁਖਤਾ ਪ੍ਰਬੰਧ ਜ਼ਰੂਰ ਕੀਤੇ ਗਏ ਹੈ, ਜਿਵੇਂ ਕਿ ਪੁਲਿਸ ਅਧਿਕਾਰੀ ਸੁਰਿੰਦਰ ਸਿੰਘ ਨੇ ਦੱਸਿਆ ਕਿ ਪੈਰਾਮਿਲਟਰੀ ਫੋਰਸ ਤੈਨਾਤ ਕੀਤੀ ਗਈ ਹੈ, ਪੁਲਿਸ ਦੇ ਆਲਾ ਅਧਿਕਾਰੀ ਖੁਦ ਮੌਕੇ ਤੇ ਮੌਜੂਦ ਹੈ, ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ। ਹਾਲਾਂਕਿ ਦਲ ਖਾਲਸਾ ਵੱਲੋਂ ਬੰਦ ਦਾ ਐਲਾਨ ਕੀਤਾ ਗਿਆ ਸੀ, ਲੇਕਿਨ ਲੋਕਾਂ ਦਾ ਦਲ ਖਾਲਸਾ ਨੂੰ ਵੀ ਪੂਰਾ ਸਹਿਯੋਗ ਮਿਲਦਾ ਨਜ਼ਰ ਆ ਰਿਹਾ। ਅਮਿਤ ਸ਼ਰਮਾ, Punjab Tak, Amritsar.